ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ BITTU BEPARWAH। ਇਸ ਵਕਤ ਖੜੇ ਆਪਾਂ ਬਰਨਾਲੇ ਦੇ ਵਿੱਚ GET 7 PLUS ILETS centre ਤੇ ਅੱਜ ਮੇਰੇ ਭੈਣ ਭਰਾਵਾਂ ਵਾਸਤੇ ਸਪੈਸ਼ਲ ਜਿਹੜਾ ਸੁਨਹਿਰੀ ਮੌਕਾ ਲੈ ਕੇ ਆਇਆ ਮੈਂ। ਤੇ ਪਹਿਲਾਂ ਆਪਾਂ ਗੱਲਬਾਤ ਕਰਦੇ ਮੈਡਮ ਹੁਣ ਦੇ ਨੇ। ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ।
ਉਮੀਦ ਕਰਦੇ ਹਾਂ ਠੀਕ ਠਾਕ ਹੀ ਹੋਵੋਗੇ।
ਹਾਂਜੀ।
ਜਿਹੜੇ ਸਾਡੇ ਨਵੇਂ ਯੰਗ ਏਜ ਮੁੰਡੇ ਕੁੜੀਆਂ ਨੇ ਜੀ, ਤੇ ਉਹ ਬਾਹਰ ਜਾਣ ਦੇ ਸ਼ੌਕੀਨ ਹੈਗੇ ਨੇ, ਤੇ ਉਹਨਾਂ ਨੂੰ ਬਾਹਰ ਜਾਣ ਦੇ ਲਈ ਸਭ ਤੋਂ ਸੁਖਾਲਾ ਤਰੀਕਾ ਤੇ ਘੱਟ ਬਜਟ ਦੇ ਵਿੱਚ ਉਹ ਕਿੱਦਾਂ ਜਾ ਸਕਦੇ ਆ, ਇੱਕ ਵਾਰੀ ਜ਼ਰੂਰ ਚਾਨਣਾ ਪਾਓ ਤੁਸੀਂ ਇਸ ਗੱਲ ਤੇ।
ਹਾਂਜੀ, ਠੀਕ ਹੈ। ਪਹਿਲੀ ਗੱਲ ਤਾਂ ਅੱਜ ਕੱਲ੍ਹ ਬੱਚੇ ਬਹੁਤ ਹੀ ਦਿੱਕਤ ਆ ਰਹੀ ਹੈ ਬੱਚਿਆਂ ਨੂੰ ਜਿਹੜੇ CANADA, ਟੋਰਾਂਟੋ, ਸਰੀ ਵੱਲ ਜਾ ਰਹੇ, ਕਿਉਂਕਿ ਉੱਥੇ ਕੰਮ ਬਿਲਕੁਲ ਨਹੀਂ ਹੈਗਾ। ਇਹ ਸੱਚ ਹੈ, ਕਿਉਂਕਿ ਬੱਚੇ ਪ੍ਰੈਫਰ ਹੀ ਉੱਥੇ ਕਰਦੇ ਆ, ਕਿਉਂਕਿ ਜ਼ਿਆਦਾ ਉੱਥੇ ਪੰਜਾਬੀ ਨੇ।
ਬਿਲਕੁਲ ਜੀ। ਜੀ।
ਬਟ ਹੁਣ CANADA ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਐਸੀਆਂ ਨੇ, ਜਿਵੇਂ Nova Scotia, Alberta, Prince Edward Island, ਜਿੱਥੇ ਪੰਜਾਬੀ ਘੱਟ ਨੇ ਅਤੇ ਉੱਥੇ ਕੰਮ ਬਹੁਤ ਜ਼ਿਆਦਾ ਹੈ।
ਹਾਂਜੀ,
ਛੋਟੇ ਏਰੀਆ ਨੇ, ਠੰਡ ਉੱਥੇ ਜ਼ਿਆਦਾ, ਬਟ ਉੱਥੇ PR ਵੀ ਜਲਦੀ ਮਿਲਦੀ ਹੈ ਅਤੇ ਬਹੁਤ ਹੀ ਸਸਤੇ ਕਾਲਜਸ ਨੇ ਉੱਥੇ।
ਠੀਕ ਹੈ ਜੀ।
ਬੱਚੇ ਉੱਥੇ ਅਪਲਾਈ ਕਰ ਸਕਦੇ, ਈਵਨ ਉੱਥੇ ਰਿਕੁਆਇਰਮੈਂਟ ਘੱਟ ਹੈ। ਓਵਰਆਲ 6 ਐਂਡ 5.5 ਈਚ ਮੋਡਿਊਲ ਉਹ ਲੈ ਕੇ ਜਾ ਸਕਦੇ ਨੇ।
ਜੇ ਕਾਫੀ ਵਾਰ ਨਾ ਕੀ ਹੁੰਦਾ, ਸਾਨੂੰ ਇਹ ਸੁਣਨ ਦੇ ਲਈ ਮਿਲਦਾ, ਕਹਿੰਦੇ ਜਿਹੜੇ ILETS ਸੈਂਟਰਾਂ ਵਾਲੇ ਹੁੰਦੇ ਨੇ ਇਹਨਾਂ ਵਿੱਚ ਮਾਰ ਬਹੁਤ ਪੈਂਦੀ ਹੈ ਸਟੂਡੈਂਟਾਂ ਨੂੰ ਕਾਫੀ ਵਾਰ। ਤੁਸੀਂ ਖੈਰ ਮੇਰੇ ਖਿਆਲ ਸੁਣਦੇ ਹੋਵੋਗੇ ਇੱਦਾਂ, ਜਿਹੜੀਆਂ ਆਪਣੀਆਂ ਨਿਊਜ਼ ਵਗੈਰਾ 'ਚ ਆਉਂਦੇ ਰਹਿੰਦੀਆਂ ਨਾ ਚੀਜ਼ਾਂ ਇੱਦਾਂ ਦੀਆਂ।
ਹਾਂਜੀ
ਤੇ ਆਪਣੇ ਕੋਲ ਜਿਹੜੀ ਫੈਸਿਲਿਟੀ ਕੀ ਕੀ ਮਿਲ ਸਕਦੀ ਹੈ ਜਿਹੜੀ ਇੱਕ ਨੰਬਰ ਦੇ ਵਿੱਚ ਹੋਊ? ਬਿਲਕੁਲ।
ਜੀ, ਮੇਰਾ ਸ਼ੁਰੂ ਤੋਂ ਹੀ ਰਿਹਾ ਇੰਸਟੀਟਿਊਟ ਦੇ ਵਿੱਚ, ਕਿਉਂਕਿ ਮੈਨੂੰ ਪਤਾ ਬੱਚਿਆਂ ਨੂੰ ਫੀਸਾਂ ਦੇਣੀਆਂ ਬਹੁਤ ਔਖੀਆਂ ਪੇਰੈਂਟਸ ਨੂੰ।
ਹਾਂਜੀ ਹਾਂਜੀ
ਮੈਂ ਫੀਸ ਵੀ ਬਹੁਤ ਘੱਟ ਰੱਖੀ ਹੈ ਇੰਸਟੀਟਿਊਟ ਦੀ ਅਤੇ ਕੁਆਲਿਟੀ ਸਾਡੀ ਪ੍ਰਾਇਰਟੀ, ਸਾਡੀ ਕੁਆਲਿਟੀ ਆ। ਅਸੀਂ ਟੀਚਰਸ ਬਹੁਤ ਵਧੀਆ ਰੱਖੇ ਨੇ ਅਤੇ ਅਸੀਂ ਆਫਰਸ ਰੱਖੇ ਨੇ, ਜਿਹੜੇ ਬੱਚੇ ਵਧੀਆ ਪੜ੍ਹਨ ਵਾਲੇ ਆ, 7+ ਬੈਂਡ ਲੈਂਦੇ ਆ, ਉਹਨਾਂ ਲਈ ਸਪੈਸ਼ਲ ਡਿਸਕਾਊਂਟ ਹੁੰਦਾ 50%, 60%।
ਹਾਂਜੀ,
ਈਵਨ ਜਿਹੜੇ ਫਾਈਨੈਂਸ਼ਲੀ ਵੀਕ ਬੱਚੇ ਨੇ, ਉਹ ਵੀ ਸਾਡੇ ਕੋਲ ਵਿਜ਼ਿਟ ਕਰ ਸਕਦੇ। ਅਸੀਂ ਜਿੰਨੀ ਹੈਲਪ ਹੁੰਦੀ ਹੈ ਉਹਨਾਂ ਦੀ ਕਰਦੇ ਹਾਂ।
ਠੀਕ ਹੈ ਜੀ। ਜਿਹੜਾ ਤੁਹਾਡਾ ਇਸ ਵਕਤ ਤਜਰਬਾ ਹੈਗਾ ਕਿੰਨੇ ਸਾਲ ਦਾ ਹੋ ਚੁੱਕਿਆ ਹੈ?
ਸਾਨੂੰ ਜੀ ਤਕਰੀਬਨ ਹੋ ਚੁੱਕੇ ਆ 5 ਸਾਲ।
5 ਸਾਲ ਹੋ ਚੁੱਕੇ ਹੈ।
ਹਾਂਜੀ।
ਤੇ 5 ਸਾਲਾਂ ਦੇ ਵਿੱਚ ਮੈਡਮ ਤੁਸੀਂ ਕਿੰਨਾ ਜਿਹੜੇ ਮਤਲਬ ਘੱਟੋ ਘੱਟ ਕਿੰਨੇ ਜਿਹੜੇ ਸਟੂਡੈਂਟ ਹੈਗੇ ਆ ਭੇਜ ਚੁੱਕੇ ਆ ਇਸ ਵਕਤ?
ਸਟੂਡੈਂਟ ਜੀ ਐਟ ਅਰਾਊਂਡ ਅਸੀਂ ਭੇਜ ਚੁੱਕੇ ਹਾਂ 48, 49, ਅਤੇ ਅਸੀਂ ਜਿੰਨੇ ਵੀ VISA ਲਗਾਏ ਆ, ਉਹਦੇ ਵਿੱਚੋਂ ਸਿਰਫ ਇੱਕ ਰਿਫਿਊਜ਼ਲ ਆਈ ਹੈ ਹਾਲੇ ਤੱਕ, ਅਤੇ ਬਾਕੀ ਸਾਰੇ VISA ਸਕਸੈਸ ਰੇਟ ਸਾਡਾ ਵਧੀਆ ਹੈ।
ਹਾਂਜੀ, ਠੀਕ ਹੈ ਜੀ। ਤੇ ਜਿਹੜੇ ਸਾਡੇ ਭੈਣ ਭਰਾ ਇਸ ਵਕਤ ਦੇਖ ਰਹੇ ਨੇ ਆਪਣੀ ਵੀਡੀਓ ਨੂੰ, ਹਨਾ ਜੀ, ਤੇ ਸਾਡੇ ਕੋਲੇ ਪਹੁੰਚਣਾ ਵੀ ਚਾਹੁੰਦੇ ਨੇ, ਤੇ ਉਹਨਾਂ ਨੂੰ ਘੱਟ ਬਜਟ ਦੇ ਵਿੱਚ ਤੇ ਵਧੀਆ ਤਰੀਕੇ ਦੇ ਨਾਲ ਜਿਹੜਾ ਆਪਣਾ ਸੈਂਟਰ ਹੈਗਾ ਉਹਨਾਂ ਨੂੰ ਲਿਜਾ ਸਕਦਾ ਉੱਥੇ, ਤੇ ਉਹਨਾਂ ਵਾਸਤੇ ਇੱਕ ਵਾਰੀ ਸਾਡਾ ਜਿਹੜਾ ਐਡਰੈਸ ਹੈਗਾ ਉਹ ਜ਼ਰੂਰ ਬੋਲ ਦਿਓ।
ਹਾਂਜੀ। ਹਾਂਜੀ, ਸਾਡਾ ਇੰਸਟੀਟਿਊਟ ਦਾ ਨੇਮ ਹੈ ਜੀ GET 7 institute and immigration, ਅਤੇ ਇਹਦਾ ਐਡਰੈਸ ਹੈ ਬਰਨਾਲਾ ਦੇ ਵਿੱਚ ਇੰਸਟੀਟਿਊਟ ਹੈ ਇਹ, 16 ਏਕੜ, ਨੀਅਰ ਗੇਟ ਨੰਬਰ 3, ਰਾਮਬਾਗ ਦੀ ਬੈਕ ਸਾਈਡ। ਪਲੀਜ਼ ਵਿਜ਼ਿਟ ਕਰੋ। ਅਸੀਂ ਜਿੰਨਾ ਹੋ ਸਕੇ ਤੁਹਾਡੇ ਲਈ ਉਨੀ ਹੈਲਪ ਕਰਾਂਗੇ, ਚਾਹੇ ਤੁਸੀਂ ਕੋਚਿੰਗ ਲੈਣੀ ਹੈ, ਚਾਹੇ ਤੁਸੀਂ ਬਾਹਰ ਜਾਣਾ। ਅਸੀਂ ਸਸਤੇ ਸਸਤੇ ਕਾਲਜਸ ਨਾਲ ਡੀਲ ਕਰਦੇ ਹਾਂ। GIC ਵੀ ਘੱਟ ਹੈ, ਮੌਂਟਰੀਅਲ ਵਾਲੀ ਸਾਈਡ 9 ਲੱਖ GIC ਹੈ ਅਤੇ ਕਾਲਜਸ ਬਹੁਤ ਹੀ ਜ਼ਿਆਦਾ ਸਸਤੇ ਨੇ। ਅਤੇ ਸਾਡੀ ਪ੍ਰਾਇਰਟੀ ਵੀ ਇਹੀ ਹੁੰਦੀ ਕਿ ਬੱਚਿਆਂ ਨੂੰ ਅਸੀਂ ਦੇਖਦੇ ਹਾਂ ਬਹੁਤ ਹੀ ਜ਼ਿਆਦਾ ਕਈ ਗਰੀਬ ਘਰੋਂ ਹੁੰਦੇ ਆ ਅਤੇ ਬਾਕੀ ਏਜੰਟ ਉਹਨਾਂ ਨੂੰ ਲੁੱਟਦੇ ਬਹੁਤ ਆ, ਅਤੇ ਸਾਡੀ ਪ੍ਰਾਇਰਟੀ ਇਹੀ ਆ ਅਸੀਂ ਤੁਹਾਡੀ ਹੈਲਪ ਕਰ ਸਕੀਏ, ਸਸਤੇ ਕਾਲਜਸ ਅਤੇ ਸਸਤੀ ਸਿਟੀਜ਼ ਵਿੱਚ ਤੁਹਾਨੂੰ ਭੇਜ ਸਕੀਏ।
ਤੇ ਮੇਰੇ ਵੱਲੋਂ ਵੀ ਇਹੀ ਗੁਜ਼ਾਰਿਸ਼ ਆ ਤੁਹਾਡੇ ਆਪਣੇ BITTU BEPARWAH ਦੇ ਵੱਲੋਂ, ਤੇ ਜਿਹੜੇ ਵੀ ਮੇਰੇ ਭੈਣ ਭਰਾ ਸਾਡੀ ਵੀਡੀਓ ਨੂੰ ਵੇਖ ਰਹੇ ਨੇ, ਸਕਰੀਨ ਦੇ ਉੱਪਰ ਨੰਬਰ ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਕਾਲ ਕਰੋ, ਛੇਤੀ ਛੇਤੀ ਪਹੁੰਚੋ। ਇੱਥੇ ਵਿਜ਼ਿਟ ਕਰੋਗੇ ਨਾ ਤਾਂ ਮੇਰਾ ਖਿਆਲ ਤੁਹਾਨੂੰ ਅਲੱਗ ਤੋਂ ਇੱਕ ਨਜ਼ਾਰਾ ਵੱਖਰਾ ਦੇਖਣ ਦੇ ਲਈ ਮਿਲੂਗਾ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।